ਗੁਰਦਾਸਪੁਰ ਦੇ ਨਜ਼ਦੀਕ ਪਿੰਡ ਹੱਲਾ ਨੇੜੇ ਇੱਕ ਜਲਦੀ ਵੋਸ ਵੈਗਨ ਕਾਰ ਨੂੰ ਅੱਗ ਲੱਗ ਗਈ ਹਾਲਾਂਕਿ ਕਾਰ ਚਾਲਕ ਮਾਮੂਲੀ ਰੂਪ ਵਿੱਚ ਸੁਰਝਿਆ ਪਰ ਗੱਡੀ ਖਾਫੀ ਨੁਕਸਾਨੀ ਗਈ ਜੁਗਰਾਤ ਸਿੰਘ ਵਾਸੀ ਪਿੰਡ ਹੱਲਾ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਮੇਰਾ ਨਾਮ ਮੇਜਰ ਸਿੰਘ ਬਾਜਵਾ ਜੀ ਪਿੰਡ ਹਰਦੋ ਬਠਵਾਲਾ ਮੈਂ ਇਥੋਂ ਲੰਘ ਰਿਹਾ ਸੀ ਦਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅਗਧੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ ਤੇ ਅੱਗ ਲੱਗੀ ਵੇਖ ਕੇ ਮੈਂ ਗੱਡੀ ਵਾਲ ਨੂੰ ਆ ਗਿਆ ਉੱਥੇ ਆ ਕੇ ਵੇਖਿਆ ਬਈ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਹੱਲੇ ਪਿੰਡ ਤੋਂ ਆ ਜੋਗਰਾ ਸਿੰਘ ਕਲਾ ਰਿਹਾ ਹੈਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਹੈ ਕਾਫੀ ਜ਼ਿਆਦਾ ਜ਼ਖਮੇ ਆ ਠੀਕ ਹੈ ਜੀ ਤੇ ਕਾਫੀ ਪਹਿਲਾਂ ਤਾਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪਰ ਪट्रोल ਗੱਡੀ ਹੋਣ ਕਰਕੇ ਅੱਗ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਹੈਗੀ ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲੱਗ ਕੇ ਗਿਆ ਨਹੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਧੰਨਵਾਦ ਕਰਦਾ ਜੀ ਫਾਇਰ ਬ੍ਰਿਗੇਡ ਵਾਲਿਆਂ ਦਾ ਜਿਹਨਾਂ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵਾਹੇ ਆ ਗਈ ਪਰ ਪਟ્રોલ ਕੱਢੀ ਹੋਣ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਹੈ ਗੱਡੀ ਟੋਟਲ ਲਾਸਟ ਹੋ ਚੁੱਕੀ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਿਹੜੀ ਕੰਪਨੀ ਦੀ ਗੱਡੀ ਬਾਕਸ ਵਾਲਾਂ ਦੀ ਗੱਡੀ ਜੀ ਕਿ ਟਾਈਗਰ ਤੇ ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ ਪਿੰਡ ਵਾਸੀਆਂ ਨੇ ਪਹਿਲਾਂ ਤਾਂ ਕਾਫੀ ਕੋਸ਼ਿਸ਼ ਕੀਤੀ ਹੈ ਜੀ ਅੱਗ ਬੁਝਾਉਣ ਦੀ ਪਰ ਪਟ્રોલ ਕਾਰ ਹੋਣ ਕਰਕੇ ਅੱਗ ਬਹੁਤ ਛੇਤੀ ਨਾਲ ਹੀ ਯੋਰ ਫੜ ਚੁੱਕੀ ਹੋਈਗੀ ਜਿਹਦੇ ਕਰਕੇ ਫਿਰ ਡਰਦਾ ਉਹਨਾਂ ਨੇ ਬਹੁਤ ਛੇਤੀ ਵਜh ਆਪਣੀ ਗੱਡੀ ਭੇਜ ਦਿੱਤੀ ਸੀਗੀ ਪਰ ਫਿਰ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਸੜ ਕੇ ਸੁਆਹ ਚੁੱਕੀ ਸੀ ਕਿੰਨਾ ਕ ਨੁਕਸਾਨ ਹੋਇਆ ਸਦਾ ਕਿੰਨੀ ਗੱਡੀ ਗੱਡੀ ਦਾ ਜੀ 100% ਹੀ ਨੁਕਸਾਨ ਹੋ ਚੁੱਕਾ ਗੱਡੀ ਦਾ ਕੁਝ ਨਹੀਂ ਬਚਿਆ ਸੜ ਕੇ ਸੁਆਹ ਹੋਈ ਹੈ ਜੀ ਉਹਨਾਂ ਨੇ 112 ਤੇ ਕਾਲ ਕੀਤੀ ਸੀ ਜੇ ਕਿ ਕਾਲਜ ਰੋਡ ਤੇ ਪੱਠੇ ਦੇ ਕੋਲ ਅੱਗ ਲੱਗੀ ਹੈ ਗੱਡੀ ਨੂੰ ਆਪਾਂ ਉਸੇ ਵਾਲੇ ਗੱਡੀ ਲੈ ਕੇ ਨਿਕਲ ਗਏ 4 ਤੋਂ 5 5 ਮਿੰਟ ਦੇ ਵਿੱਚ ਗੱਡੀ ਇੱਥੇ ਪਹੁੰਚ ਗਈ ਤੇ ਅੱਗ ਤੇ ਕਾਬੂ ਪਾ ਗਿਆ ਪਾ ਲਿਆ ਗੱਡੀ ਤੇ ਟੋਟਲੀ ਖਸਾਬਦੀ ਹੋ ਗਈ ਹੈ ਸਾਰੀ ਗੱਡੀ ਨੂੰ ਅੱਗ ਲੱਗੀ ਹੋਈ ਹੈ ਮੇਰਾ ਨਾ ਜਗਰਾਜ ਸਿੰਘ ਦਾ ਪਿੰਡ ਹੱਲਾ ਇਹ ਬਾਕਸ ਵੈਗਨ ਦੀ ਗੱਡੀ ਸੀ ਮੈਂ ਨਾ ਅੱਗੇ ਵੀ ਦੋ ਵਾਰੀ ਖਰਾਬ ਹੋ ਗਈ ਆ ਜਨਸੀ ਚ ਕੰਪਲੇਨਟ ਕੀਤੀ ਸਾਰਾ ਕੰਮ ਕੀਤਾ ਇਥੋਂ ਮੈਂ ਪਿੰਡੋਂ ਨਿਕਲਿਆ ਤੇ ਪਿੱਛੇ ਮੁੰਡਾ ਦੇਖਣ ਡੇ ਮੜਾ ਜਾ ਧੂਆ ਨਿਕਲਿਆ ਤੇ ਮੇਰੇ ਆਹ ਲੱਤ ਲੱਗੇ ਵੀ ਗੇਰ ਤੇ ਜਿਹੜਾ ਥੱਲੇ ਧੂਆ ਆਇਆ ਤੇ ਮੈਂ ਅੱਗੋ ਜਾ ਕੇ ਬੋਨਟ ਖੋਲਿਆ ਜਾਣ ਕੇ ਧਮਾਕਾ ਪਿਆ ਅਗਦਾ ਤੇ ਗੱਡੀ ਸੜ ਗਈ ਮੇਰੇ ਆ ਗੁੱਗ ਪੈ ਗਈ ਨੂੰ ਤੇ ਰਾਤ ਤੇ ਮੌਕਾ ਹੋਇਆ ਜੀ ਮੌਕੇ ਤੇ ਕੋਈ ਲੋਕ ਆਏ ਫਿਰ ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ ਨਾਲ ਸਾਰਾ ਪਿੰਡ ਬੜੀ ਨਸਲ ਜਾਨ ਬਚਾਈ ਪਿੰਡ ਸਾਰਾ ਨਾਲ ਕੀ ਕਹਿਣਾ ਚਾਹੋਗੇ ਜਿਹੜੀ ਕੰਪਨੀ ਦੇ ਵਿੱਚ ਇਹਨਾਂ ਦਾ ਇਹ ਗੱਡੀ ਚਤੀ ਚਲੋ ਕੰਪਨੀ ਨੂੰ ਕੀ ਕਹਿਣਾ ਮੈਂ ਕੰਪਨੀ ਕਿਹੜਾ ਜਾਣ ਕੇ ਕਰਦੀ ਏ ਯਾਰ ਨੁਕਸਾਨ ਚਲੋ ਬਚਾਅ ਹੋ ਗਿਆ ਇੰਨੀ ਬੜੀ ਜਾਨ ਬਚ ਗਈ